ਤੁਹਾਡੀ ਲੋੜ ਹੈ ਕੌਮ ਨੂੰ, ਸਾਰੀ ਦੁਨੀਆ ਨੂੰ, ਕਿਸਾਨੀ ਨੂੰ, ਪੰਜਾਬ ਨੂੰ। ਇੱਕ ਮਿੰਟ ਤੁਹਾਡਾ ਇਹਦੇ ਵਾਸਤੇ ਲੈ ਲਾਂ ਕਿ ਤੁਹਾਨੂੰ ਪਤਾ ਕਿ ਮੈਂ ਖੇਤੀਬਾੜੀ ਕਮੇਟੀ ਦਾ ਚੇਅਰਮੈਨ ਮੈਨੂੰ ਪਾਰਲੀਮੈਂਟ ਦੇ ਵਿੱਚ ਬਣਾਇਆ ਗਿਆ, ਤੀਹ ਐਮ ਪੀ ਆ ਉਹਦੇ, ਤੇ ਮੈਂ ਇਹ ਤੁਹਾਡੇ ਚਰਨਾਂ 'ਚ ਰਿਪੋਰਟ ਲੈ ਕੇ ਆਇਆ, ਜਿਹਦੇ ਵਿੱਚ ਮੈਂ ਪਾਰਲੀਮੈਂਟ ਦੇ ਵਿੱਚ ਰਿਪੋਰਟ ਪੇਸ਼ ਕਰਤੀ ਹੈ ਕਮੇਟੀ ਵੱਲੋਂ ਕਿ ਐਮ ਐਸ ਪੀ ਨੂੰ ਕਾਨੂੰਨੀ ਗਰੰਟੀ ਬਣਾਇਆ ਜਾਵੇ, ਕਿਸਾਨਾਂ ਦਾ ਕਰਜ਼ਾ ਮਾਫ ਕੀਤਾ ਜਾਵੇ। ਮੈਂ ਕਿਹਾ ਮੈਂ ਤੁਹਾਨੂੰ ਦੇ ਕੇ ਆਵਾਂ, ਇਹ ਤੁਹਾਡੇ ਸੰਘਰਸ਼ ਨੂੰ ਇੱਕ ਵੱਡਾ ਬਲ ਇਹਦੇ ਨਾਲ ਮਿਲਣਾ।
ਬਹੁਤ ਬਹੁਤ ਧੰਨਵਾਦ।
ਧੰਨਵਾਦ ਤਾਂ ਸਾਰਾ ਤੁਹਾਡਾ ਹੀ ਹੈ।
ਸ਼ਾਇਦ ਕਿਸਾਨਾਂ ਵਾਸਤੇ।
ਉਹਨਾਂ ਨੂੰ ਦੇ ਦਿਓ, ਉਹਨਾਂ ਨੂੰ ਦੇ ਦਿਓ।
ਉਹਨੂੰ ਦੇ ਦਿਓ, ਉਹਨੂੰ ਦੇ ਦਿਓ।
ਚੰਨੀ ਸਾਹਿਬ, ਮਾੜਾ ਦੱਸ ਦਿਓ, ਬੋਲ ਦਿਓ।
ਬੋਲ ਦਿਓ ਸਰ, ਇੱਕ ਮਿੰਟ।
ਮੈਂ ਅੱਜ ਆਪਣੇ ਜਨ ਨਾਇਕ ਡੱਲੇਵਾਲ ਸਾਹਿਬ ਕੋਲ, ਜਿਹੜੇ ਕਿ ਮਰਨ ਵਰਤ ਤੇ ਬੈਠੇ ਹੈ, ਉਹਨਾਂ ਕੋਲ ਆਇਆ। ਇਹਨਾਂ ਦੀ ਸਿਹਤ ਬੜੀ ਨਾਸਾਜ਼ ਹੈ, ਉਹਦੀ ਮੈਂ ਹਾਲਾਤ ਪੁੱਛਣ ਆਇਆ ਤੇ ਨਾਲ ਜਿਹੜੀ Committee Agriculture, Food Processing, Animal Husbandry ਦੀ ਸਟੈਂਡਿੰਗ ਪਾਰਲੀਮੈਂਟਰੀ ਦੀ ਪਾਰਲੀਮੈਂਟ ਦੀ ਸਟੈਂਡਿੰਗ ਕਮੇਟੀ ਦਾ ਮੈਂ ਚੇਅਰਮੈਨ ਹੈ, ਤੀਹ ਮੈਂਬਰ ਹੈ। ਉਹਨਾਂ ਵੱਲੋਂ ਜਿਹੜੀ ਰਿਪੋਰਟ ਦਿੱਤੀ ਗਈ ਹੈ, ਜਿਹਦੇ ਵਿੱਚ ਖਾਸ ਤੌਰ ਤੇ ਐਮਐਸਪੀ ਨੂੰ ਕਾਨੂੰਨੀ ਗਰੰਟੀ ਬਣਾਉਣ ਵਾਸਤੇ ਸਿਫਾਰਿਸ਼ ਕੀਤੀ ਗਈ ਹੈ ਤੇ ਕਿਸਾਨਾਂ ਦਾ ਤੇ ਖੇਤ ਮਜ਼ਦੂਰ ਦਾ ਕਰਜ਼ਾ ਮਾਫ ਕਰਨ ਦੀ ਰਿਪੋ- ਸਿਫਾਰਿਸ਼ ਕੀਤੀ ਗਈ ਹੈ। ਹੋਰ ਵੀ ਸਿਫਾਰਿਸ਼ਾਂ, ਪਰ ਇਹ ਜਿਹੜੀਆਂ ਮੇਨ ਸਿਫਾਰਿਸ਼ਾਂ, ਉਹ ਪੂਰੀ ਰਿਪੋਰਟ ਮੈਂ ਡੱਲੇਵਾਲ ਸਾਹਿਬ ਨੂੰ ਸੌਂਪਣ ਆਇਆ ਤੇ ਉਹਨਾਂ ਨੂੰ ਸੌਂਪੀ ਹੈ। ਤੇ ਨਾਲ ਮੈਂ ਡੱਲੇਵਾਲ ਸਾਹਿਬ ਨੂੰ ਬੇਨਤੀ ਕਰਨੀ ਹੈ ਕਿ ਡੱਲੇਵਾਲ ਸਾਹਿਬ, ਤੁਹਾਡੀ ਸਿਹਤ ਜ਼ਿਆਦਾ ਜ਼ਰੂਰੀ ਹੈ ਸਾਨੂੰ, ਤੁਹਾਡਾ ਸੰਘਰਸ਼ ਵਿੱਚ ਰਹਿਣਾ ਜ਼ਰੂਰੀ ਹੈ। ਇਹ ਸੰਘਰਸ਼ ਅਜੇ ਲੰਬਾ ਚੱਲਣਾ। ਕੇਂਦਰ ਸਰਕਾਰ ਦੀ ਨੀਅਤ ਮਾੜੀ ਹੈ, ਸਰਕਾਰਾਂ ਦੀ ਨੀਅਤ ਮਾੜੀ ਹੈ, ਇਹ ਆਪਾਂ ਸਮਝੀਏ ਤੇ ਤੁਹਾਡੀ ਲੋੜ ਹੈ। ਸੰਘਰਸ਼ ਨੂੰ ਹੋਰ ਰੂਪ ਵੀ ਦਿੱਤਾ ਜਾ ਸਕਦਾ। ਕਿਰਪਾ ਕਰਕੇ ਆਪਣੀ ਸਿਹਤ ਨੂੰ ਸੰਭਾਲੋ ਤੇ ਇਸ ਨੂੰ ਹੋਰ ਰੂਪ ਦਿਓ ਕੋਈ, ਤਾਂ ਕਿ ਐਸੀ ਤੁਹਾਨੂੰ ਸਾਨੂੰ ਤੁਹਾਡੀ ਲੋੜ ਹੈ, ਕੌਮ ਨੂੰ ਲੋੜ ਹੈ, ਪੰਜਾਬ ਨੂੰ ਲੋੜ ਹੈ, ਦੇਸ਼ ਨੂੰ ਲੋੜ ਹੈ, ਕਿਸਾਨੀ ਨੂੰ ਲੋੜ ਹੈ। ਧੰਨਵਾਦ।
इसमें।